ਤੁਸੀਂ ਦੇਖ ਰਹੇ ਹੋ GDB News ਤੇ ਮੈਂ ਤੁਹਾਡਾ ਆਪਣਾ ਮਹਿੰਦਰਪਾਲ ਲੂੰਬਾ। ਪੰਜਾਬ ਦੇ ਮੌਜੂਦਾ ਹਾਲਾਤ ਬੜੇ ਅਣਸੁਖਾਵੇਂ ਬਣੇ ਹੋਏ ਹੈ, ਇੱਕ ਅਸਥਿਰਤਾ ਦਾ ਮਾਹੌਲ ਬਣਿਆ ਹੋਇਆ ਹੈ। ਇੱਕ ਪਾਸੇ ਕਿਸਾਨਾਂ ਦੇ ਮੁੱਦੇ ਜਿਹੜੇ ਉਹ ਸਰਕਾਰ ਤੋਂ ਹੈਂਡਲ ਨਹੀਂ ਹੋ ਰਹੇ, ਨਸ਼ਿਆਂ ਨੇ ਆਪਣਾ ਜਿਹੜਾ ਵਿਕਰਾਲ ਰੂਪ ਧਾਰਿਆ ਹੋਇਆ ਹੈ, ਬੇਰੁਜ਼ਗਾਰੀ, ਸਮਾਜਿਕ ਸੁਰੱਖਿਆ, ਲਾਅ ਐਂਡ ਆਰਡਰ, ਇਸ ਤੋਂ ਇਲਾਵਾ ਜ਼ਮੀਨਾਂ ਤੇ ਕਬਜ਼ੇ ਹੋ ਰਹੇ ਹੈ, ਸਟੇਟ ਦਾ ਇੱਕ ਖੌਫ ਹੈ ਜਿਹੜਾ ਉਹ ਪੈਦਾ ਹੋ ਚੁੱਕਿਆ ਹੈ ਤੇ ਪੰਜਾਬ ਦੀ ਜਿਹੜੀ ਇਕਨੋਮੀ ਹੈ ਉਹ ਲਗਾਤਾਰ ਥੱਲੇ ਜਾ ਰਹੀ ਹੈ। ਸੋ ਇਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੇ ਮੁੱਦੇ ਨੇ ਜਿਨ੍ਹਾਂ ਨੂੰ ਲੈ ਕੇ ਇੱਕ ਅਜਿਹਾ ਮਾਹੌਲ ਬਣਿਆ ਹੋਇਆ ਕਿ ਮੌਜੂਦਾ ਜਿਹੜੀ ਸੱਤਾਧਾਰੀ ਧਿਰ ਹੈ ਉਹ ਵੀ ਕੋਈ ਇਸ ਨੂੰ ਲੈ ਕੇ ਬਹੁਤੀ ਸੁਹਿਰਦ ਦਿਖਾਈ ਨਹੀਂ ਦੇ ਰਹੀ ਤੇ ਜਿਹੜੀਆਂ ਵਿਰੋਧੀ ਪਾਰਟੀਆਂ ਨੇ ਜਾਂ ਰਾਜਨੀਤਿਕ ਪਾਰਟੀਆਂ ਨੇ, ਉਹ ਵੀ ਇਹਨਾਂ ਮੁੱਦਿਆਂ ਨੂੰ ਐਡਰੈਸ ਕਰਨ ਦੇ ਵਿੱਚ ਜਿਹੜੀਆਂ ਅਸਫਲ ਦਿਖਾਈ ਦੇ ਰਹੀਆਂ। ਸੋ ਅਜਿਹੇ ਮਾਹੌਲ ਦੇ ਵਿੱਚ ਪੰਜਾਬ ਨੂੰ ਬਚਾਉਣ ਲਈ ਕਿੰਨ੍ਹਾਂ ਲੋਕਾਂ ਨੂੰ ਅੱਗੇ ਆਉਣਾ ਚਾਹੀਦਾ ਹੈ ਜਾਂ ਕਿਹੜੇ ਲੋਕ ਪੰਜਾਬ ਨੂੰ ਬਚਾ ਸਕਦੇ ਹੈ, ਇਸ ਮੁੱਦੇ ਤੇ ਗੱਲਬਾਤ ਕਰਨ ਲਈ ਅੱਜ ਅਸੀਂ ਇੱਕ ਵਾਰ ਫੇਰ ਜੁੜੇ ਹਾਂ ਸਾਡੇ ਸਮਾਜਿਕ ਕਾਰਕੁਨ ਤੇ ਇੱਕ ਸੋਸ਼ਲ ਐਕਟਿਵਿਸਟ ਅਜੇ ਗੋਰਾ ਸੂਦ ਜੀ ਦੇ ਨਾਲ। ਉਹਨਾਂ ਤੋਂ ਜਾਣਾਂਗੇ ਕਿ ਅਜਿਹੇ ਮਾਹੌਲ ਦੇ ਵਿੱਚ ਪੰਜਾਬ ਨੂੰ ਜਿਹੜਾ ਕੌਣ ਬਚਾ ਸਕਦਾ ਹੈ, ਕਿੰਨ੍ਹਾਂ ਲੋਕਾਂ ਨੂੰ ਅੱਗੇ ਆਉਣਾ ਚਾਹੀਦਾ ਹੈ। ਸਭ ਤੋਂ ਪਹਿਲਾਂ ਤਾਂ ਸੂਦ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ ਲੂੰਬਾ ਜੀ, ਸਭ ਨੂੰ ਨਮਸਕਾਰ, ਅਦਾਵਤ। ਔਰ ਗੱਲ ਇਹ ਆ ਵੀ ਤੁਹਾਡੇ ਚੈਨਲ ਰਾਹੀਂ ਮੈਂ ਪਹਿਲਾਂ ਤਾਂ ਤੁਹਾਡੇ ਸਰੋਤਿਆਂ ਦਾ ਔਰ ਦਰਸ਼ਕਾਂ ਦਾ ਧੰਨਵਾਦ ਕਰਨਾ ਚਾਹੁੰਦਾ ਕਿ ਤੁਸੀਂ ਮੈਨੂੰ ਬੜੇ ਜਵਲੰਤ ਮੁੱਦੇ ਆ ਜਿਹੜੇ ਉਹਨਾਂ ਦੇ ਉੱਤੇ ਟਾਈਮ ਆ ਜਾਂਦੇ ਆ ਕਦੀ ਨਾ ਕਦੀ ਮੇਰੇ ਕੋਲੇ। ਹਾਂਜੀ। ਸਾਡੇ ਵਿਚਾਰ ਪੁੱਛ ਲੈਂਦੇ ਆ, ਤੇ ਉਹਦੇ ਲਈ ਮੈਂ ਤੁਹਾਡੇ ਸਭ ਲੋਕਾਂ ਦਾ, ਤੁਹਾਡਾ ਖਾਸ ਤੌਰ ਤੇ ਤੁਹਾਡੇ ਚੈਨਲ ਦਾ ਬਹੁਤ ਧੰਨਵਾਦ ਕਰਦਾ।
ਸੂਦ ਸਾਹਿਬ, ਜੋ ਹਾਲਾਤ ਬਣੇ ਹੋਏ ਆ ਪੰਜਾਬ ਦੇ, ਅਜਿਹੇ ਹਾਲਾਤਾਂ ਦੇ ਵਿੱਚ ਤੁਸੀਂ ਕੀ ਸਮਝਦੇ ਹੋ ਕਿ ਵੀ ਕੀ ਕੀਤਾ ਜਾ ਸਕਦਾ ਹੈ? ਰਾਜਨੀਤਿਕ ਪਾਰਟੀਆਂ ਨੂੰ ਕੀ ਕਰਨਾ ਚਾਹੀਦਾ, ਆਮ ਲੋਕਾਂ ਨੂੰ ਕੀ ਕਰਨਾ ਚਾਹੀਦਾ ਹੈ ਤੇ ਸਰਕਾਰਾਂ ਨੂੰ ਕੀ ਕਰਨਾ ਚਾਹੀਦਾ ਹੈ ਕਿ ਵੀ ਜਿਹੜੇ ਹਾਲਾਤ ਹੈ ਜਿਹੜੇ, ਕਿਉਂਕਿ ਪੰਜਾਬ ਅਜਿਹਾ ਤਾਂ ਹੈ ਨਹੀਂ ਸੀ। ਅੱਜ ਤੋਂ ਕੁਝ ਸਮਾਂ ਪਹਿਲਾਂ ਸਾਡੀ ਜਿਹੜੀ GDP ਹੈ ਉਹ ਵੀ ਸਭ ਤੋਂ ਉੱਪਰ ਜਾਂਦੀ ਸੀ, ਸਾਡੀ ਜਿਹੜੀ ਪਰ ਕੈਪੀਟਾ ਇਨਕਮ ਹੈ ਉਹ ਵੀ ਸਭ ਸਟੇਟਾਂ ਤੋਂ ਵੱਧ ਹੁੰਦੀ ਸੀ ਤੇ ਅੱਜ ਜੇਕਰ ਅਸੀਂ ਦੇਖੀਏ ਤਾਂ ਪਰ ਕੈਪੀਟਾ ਇਨਕਮ ਦੇ ਵਿੱਚ ਅਸੀਂ ਕਾਫੀ ਪਛੜ ਚੁੱਕੇ ਹਾਂ। ਸਾਡੀ GDP ਜੇਕਰ ਪੰਜਾਬ ਦੀ ਇੰਡੀਵਿਜੂਅਲੀ ਗਿਣੀ ਜਾਵੇ ਤਾਂ ਉਹ ਵੀ ਕਾਫੀ ਨੀਚੇ ਚਲੀ ਗਈ ਹੈ। ਸੋ ਤੁਸੀਂ ਕੀ ਸਮਝਦੇ ਹੋ, ਇਹਨਾਂ ਸਾਰੇ ਮੁੱਦਿਆਂ ਨੂੰ ਕਿਵੇਂ ਐਡਰੈਸ ਕੀਤਾ ਜਾ ਸਕਦਾ?
ਲੂੰਬਾ ਜੀ, ਮੈਂ ਥੋੜ੍ਹਾ ਜਿਹਾ ਪਿਛੋਕੜ ਚ ਆਉਣਾ ਚਾਹੁੰਦਾ।
ਹਾਂਜੀ।
ਆਰਥਿਕਤਾ ਤੌਰ ਤੇ ਚਲੋ 1966 ਦੀ ਵੰਡ ਹੋਣ ਤੋਂ ਬਾਅਦ, ਲੇਕਿਨ 1981 ਚ ਪੰਜਾਬ ਜਿਹੜਾ ਹੈ ਆਰਥਿਕ ਤੌਰ ਤੇ ਸਭ ਤੋਂ ਉੱਪਰਲੀ ਸਤ੍ਹਾ ਤੇ ਬੈਠਾ ਸੀ। ਪੰਜਾਬ ਦੀ GDP ਸਭ ਤੋਂ ਉੱਪਰ ਸੀ, ਪਰ ਕੈਪੀਟਾ ਇਨਕਮ ਬਹੁਤ ਪੂਰੀ ਸੀ। ਹਾਂਜੀ। ਔਰ ਪੰਜਾਬ ਨੇ ਬੜੀ ਗਰੋਥ ਕੀਤੀ। ਸਾਡੀ ਸਟੇਟ ਦੀ ਬਦਕਿਸਮਤੀ ਹੋਈ, ਅਸੀਂ ਨਵੀਂ ਕਿਸਮ ਦਾ ਇੱਕ ਟੈਰਰ ਦੇਖਿਆ, ਖੌਫ ਦੇਖਿਆ। ਹਾਂਜੀ। ਔਰ ਸੰਤਾਪ ਭੋਗਿਆ। ਔਰ ਸੰਤਾਪ ਭੋਗਣ ਤੋਂ ਬਾਅਦ 1992 ਚ ਚਲੋ ਸਰਕਾਰ ਆਈ, ਇਲੈਕਸ਼ਨ ਹੋ ਗਿਆ। ਉਸ ਇਲੈਕਸ਼ਨ ਦੀ ਵੀ ਲੋਕਾਂ ਨੂੰ ਸਮਝ ਹੈ ਕਿ ਕਿਸ ਕਿਸਮ ਦਾ ਇਲੈਕਸ਼ਨ ਸੀ, ਕਿਸ ਕਿਸਮ ਦਾ ਸਿਸਟਮ ਸੀਗਾ।
ਚਲੋ, ਉਸ ਇਲੈਕਸ਼ਨ ਤੋਂ ਬਾਅਦ ਵੀ ਸਰਕਾਰਾਂ ਚੱਲਦੀਆਂ ਰਹੀਆਂ। ਅੱਜ ਤਾਂ ਮਾਹੌਲ ਹੀ ਇੰਨਾ ਜ਼ਿਆਦਾ ਪੰਜਾਬ ਦਾ ਖਰਾਬ ਹੈ, ਜਿਹਨੂੰ ਸੰਭਾਲਣਾ ਹੀ ਬੜਾ ਮੁਸ਼ਕਲ ਹੈ। ਉਹ ਨਸ਼ੇ ਹੋਣ, ਉਹ ਬੇਰੁਜ਼ਗਾਰੀ ਹੋਵੇ, ਉਹ ਲਾਅ ਐਂਡ ਆਰਡਰ ਹੋਵੇ, ਹੈਲਥ ਹੋਵੇ, ਐਜੂਕੇਸ਼ਨ ਹੋਵੇ, ਕਿਸਾਨਾਂ ਦਾ ਮੁੱਦਾ ਹੋਵੇ, ਈਵਨ ਹੁਣ ਤੱਕ ਲੇਟੈਸਟ ਜਿਹੜੀ ਗੱਲ ਹੋਈ ਆ ਕਰਨਲ ਬਾਠ ਵਾਲੀ, ਇਹ ਤਾਂ ਇਦੂੰ ਖਤਰਨਾਕ ਹੈ।
ਹਾਂਜੀ ਹਾਂਜੀ
ਇੱਥੋਂ ਤਾਂ ਇਹ ਲੱਗਦਾ ਕਿ ਪੰਜਾਬ ਜਿਹੜਾ ਪੰਜਾਬ, ਮੈਂ ਪਿਛੋਕੜ ਹੋਰ ਵੀ ਤੁਹਾਨੂੰ ਥੋੜ੍ਹੀ ਜਿਹੀ ਜਾਣਨਾ ਚਾਹੁੰਦਾ। ਪੰਜਾਬ ਮਾਨਵ ਅਧਿਕਾਰਾਂ ਲਈ ਬੜਾ ਮੰਨਿਆ ਹੋਇਆ ਸੂਬਾ ਮੰਨਿਆ ਜਾਂਦਾ ਸੀ।
ਬਿਲਕੁਲ।
ਈਵਨ ਹਿੰਦੁਸਤਾਨ ਦੇ ਪਾਰਟੀਸ਼ਨ ਤੋਂ ਪਹਿਲਾਂ ਵੀ ਜਿੰਨਾ ਕੰਮ ਪੰਜਾਬੀਆਂ ਨੇ ਮਾਨਵ ਅਧਿਕਾਰਾਂ ਲਈ ਕੀਤਾ, ਔਰ ਅੱਜ ਤਾਂ ਮਾਨਵ ਅਧਿਕਾਰ ਖਤਮ ਹੋ ਗਏ, ਹਿਊਮਨ ਰਾਈਟਸ ਦਾ ਤਾਂ ਗੱਲ ਹੀ ਨਹੀਂ ਕੋਈ ਕਰ ਰਿਹਾ, ਕੋਈ ਸੋਚ ਹੀ ਨਹੀਂ ਰਿਹਾ। ਸਾਰਾ ਦਿਨ ਇਹੀ ਸੋਚਿਆ ਜਾ ਰਿਹਾ ਵੀ ਕਿਵੇਂ ਕਿਵੇਂ ਇਹਨੂੰ ਲੁੱਟਿਆ ਜਾਵੇ, ਖੁੱਟਿਆ ਜਾਵੇ। ਔਰ ਐਡਾ ਵੱਡਾ ਸਟੇਟ ਟੈਰਰ, ਇਹਦਾ ਤਾਂ ਇਲਾਜ ਹੀ ਨਹੀਂ ਕੋਈ ਮੈਨੂੰ ਲੱਗਦਾ।
ਪਰ ਫਿਰ ਵੀ ਸੂਦ ਸਾਹਿਬ, ਜਿਵੇਂ ਬੇਇਲਾਜ ਤਾਂ ਆਪਾਂ ਇਹਨੂੰ ਕਰਕੇ ਛੱਡ ਨਹੀਂ ਸਕਦੇ, ਕੁਛ ਨਾ ਕੁਛ ਤਾਂ ਸਾਨੂੰ ਇਹਦਾ ਕਰਨਾ ਪਏਗਾ।
ਦੇਖੋ, ਘਬਰਾਉਣਾ ਨਹੀਂ ਚਾਹੀਦਾ।
ਹਾਂ ਹਾਂ ਹਾਂ
ਲੇਕਿਨ ਥੋੜ੍ਹਾ ਜਿਹਾ ਸਾਨੂੰ ਪੰਜਾਬੀਆਂ ਨੂੰ ਸੁਹਿਰਦ ਹੋਣ ਦੀ ਵੀ ਲੋੜ ਹੈ। ਗੱਲ ਨਹੀਂ, ਪੰਜਾਬ ਦੇ ਲੋਕ ਬੜੇ ਬਰੇਵ ਹੈ ਔਰ ਬੜੇ ਦਲੇਰ ਹੈ, ਕਿਉਂਕਿ ਪੰਜਾਬ ਨੇ ਅੱਜ ਦਾ ਸੰਤਾਪ ਨਹੀਂ ਭੋਗਦਾ, ਪੰਜਾਬ ਤਾਂ ਬਹੁਤ ਲੜਾਈਆਂ ਲੜਦਾ ਹੀ ਆਇਆ।
ਬਿਲਕੁਲ ਬਿਲਕੁਲ ਜੀ।
ਔਰ 500, 400, 600 ਸਾਲ ਤੋਂ ਪਹਿਲਾਂ ਹੀ ਲੜਦਾ ਰਿਹਾ। ਪੰਜਾਬੀ ਘਬਰਾਉਣ ਵਾਲੇ ਨਹੀਂ। ਲੇਕਿਨ ਪੰਜਾਬੀ ਕੋਈ ਘਬਰਾਉਣ ਵਾਲੇ ਨਹੀਂ, ਕੋਈ ਘਬਰਾਉਣ ਦੀ ਵੀ ਲੋੜ ਨਹੀਂ।
ਬਿਲਕੁਲ, ਬਿਲਕੁਲ ਸਹੀ ਗੱਲ ਹੈ।
ਸਵਾਲ ਤਾਂ ਸਾਡੀ ਆਪਣੀ ਮਨੋਸ਼ਕਤੀ ਕਿੰਨੀ ਕੁ ਸਟਰੋਂਗ ਹੈ, ਮਨ ਸਾਡਾ ਕਿੰਨਾ ਕੁ ਸਟਰੋਂਗ ਹੈ, ਉਹਦੇ ਲਈ ਖੜਨ ਦੀ ਲੋੜ ਹੈ। ਕਿਉਂਕਿ ਅੱਜ ਜੋ ਕੁਝ ਪੰਜਾਬ 'ਚ ਹੋ ਰਿਹਾ ਹੈ, ਇਹ ਤਾਂ ਟੋਲਰੇਬਲ ਹੀ ਹੈ ਨਹੀਂ। ਔਰ ਖਾਸ ਤੌਰ ਤੇ ਮੈਂ ਤਾਂ ਇੱਕ ਗੱਲ ਜ਼ਰੂਰ ਕਹਿਣਾ ਚਾਹੁੰਦਾ ਕਿ ਇਹ ਜਿਹੜੀਆਂ ਬੜ੍ਹਕਾਂ ਮਾਰਦੇ, ਅੱਜ ਇੱਕ ਬੜੀ ਵੱਡੀ ਗੱਲ ਹੋਰ ਆਈ ਹੋਈ ਹੈ, ਸਭ ਤੋਂ ਵੱਡਾ ਹੋਰ ਇੱਕ ਖਤਰਾ ਹੈ। ਕਿਸੇ ਵੀ ਇਨਸਾਨ ਦਾ ਧਰਮ ਨਿਰਪੇਖਤਾ 'ਚ ਰਹਿਣਾ, ਸੈਕੂਲਰ ਹੋਣਾ
ਗੁਨਾਹ ਬਣ
ਔਰ ਮਾਨਵ ਅਧਿਕਾਰਾਂ ਲਈ ਲੜਨਾ, ਉਹ ਤਾਂ ਸਭ ਤੋਂ ਵੱਡਾ ਗੁਨਾਹ ਹੋ ਚੁੱਕਾ ਹੈ।
ਗੁਨਾਹ ਬਣ ਚੁੱਕਿਆ, ਸਹੀ ਗੱਲ ਹੈ।
ਔਰ ਉਹ ਕਦੋਂ ਵੀ ਐਲੀਮੀਨੇਟ ਹੋ ਸਕਦਾ ਹੈ।
ਬਿਲਕੁਲ।
ਔਰ ਇੱਕ ਗੱਲ ਹੋਰ ਮੈਨੂੰ, ਸਾਨੂੰ ਦੁਖਦਾਈ ਗੱਲ ਇਹ ਆਉਂਦੀ ਹੈ ਕਿ ਪੰਜਾਬ ਦਾ ਜਿਹੜਾ ਬੁੱਧੀਜੀਵੀ ਵਰਗ ਹੈ, ਉਹ ਸੌਂ ਚੁੱਕਾ ਹੈ। ਉਹ ਆਪਣੇ ਆਪ ਨੂੰ ਡਰਾਇੰਗ ਰੂਮਾਂ 'ਚ ਬਹਿ ਕੇ ਗੱਲਾਂ ਕਰੀ ਜਾਂਦਾ ਹੈ। ਭਾਵੇਂ ਰਿਟਾਇਰ ਹਾਈ ਕੋਰਟ ਦੇ ਜੱਜ ਹੈ, ਭਾਵੇਂ ਰਿਟਾਇਰ IAS ਅਫਸਰ ਹੈ, ਭਾਵੇਂ ਰਿਟਾਇਰ IPS ਅਫਸਰ ਹੈ, ਭਾਵੇਂ ਕਾਲਜ ਯੂਨੀਵਰਸਿਟੀਆਂ ਦੇ ਪੜ੍ਹੇ ਲਿਖੇ ਪ੍ਰੋਫੈਸਰ ਹੈ, ਉਹਨਾਂ 'ਚੋਂ ਬਹੁਤ ਘੱਟ ਲੋਕ, ਮਾਈਨਰ ਜਿਹਨੂੰ ਕਹਿੰਦੇ, ਆਟੇ 'ਚ ਨੂਨ ਵਰਗੇ ਬੰਦੇ ਉੱਠ ਰਹੇ ਹੈ।
ਬਿਲਕੁਲ।
ਅਗਰ ਥੋੜ੍ਹਾ ਜਿਹਾ ਉਹ, ਕਿਉਂਕਿ ਐਡੀ ਵੱਡੀ ਧਰਤੀ ਹੈ ਪੰਜਾਬੀ ਧਰਤੀ, ਜਿਹਦੇ ਤੇ ਇੰਨਾ ਵੱਡਾ ਗੁਰੂ ਗੋਬਿੰਦ ਸਿੰਘ ਜੀ ਨੇ, ਦਸਵੇਂ ਪਾਤਸ਼ਾਹ ਨੇ ਜਿੰਨੀ ਲੜਾਈ ਲੜੀ ਹੈ ਉਸ ਜ਼ਬਰ ਦੇ ਖਿਲਾਫ, ਤੇ ਆਪਣੇ ਆਪ ਨੂੰ ਸਾਰੇ ਅਸੀਂ ਪੈਰੋਕਾਰ ਕਹਿੰਦੇ ਆ, ਤੇ ਲੜਾਈ ਲੜਨ ਤੋਂ ਅਸੀਂ ਪਿੱਛੇ ਹਾਂ।
ਬਿਲਕੁਲ ਬਿਲਕੁਲ।
ਉਹਦੇ ਲਈ ਅਗਰ ਇਹਨਾਂ ਨੇ ਕਰਨਾ ਹੈ, ਅਗਰ ਇਹਨਾਂ ਦੇ ਵਿੱਚ ਮਨ 'ਚ ਕੁਝ ਵੀ ਸੁਹਿਰਦਤਾ ਹੈਗੀ ਹੈ, ਤਾਂ ਇੱਕ ਮਿਸਾਲ ਹੈ, ਹਿੰਦੁਸਤਾਨ ਦੇ ਵਿੱਚ ਇੱਕ ਮਿਸਾਲ ਪਈ ਹੈ। ਜਸਟਿਸ ਤਾਰਕੁੰਡੇ ਹੋਏ ਹੈ, VM Tarkunde.
ਹਾਂਜੀ, ਉਹਨਾਂ ਦਾ ਨਾਮ
ਜਿਨ੍ਹਾਂ ਦਾ ਲੋਕਾਂ ਨੇ ਨਾਮ ਆਮ ਤੌਰ ਤੇ ਸੁਣਿਆ ਹੈ।
ਮਨੁੱਖੀ ਅਧਿਕਾਰਾਂ ਤੇ ਕੰਮ
ਔਰ ਮਨੁੱਖੀ ਅਧਿਕਾਰਾਂ ਤੇ ਕੰਮ ਕੀਤਾ। ਮੈਨੂੰ ਤਾਂ ਇਹ ਵੀ ਪਤਾ ਹੈ ਕਿ ਜਦੋਂ ਇੰਦਰਾ ਗਾਂਧੀ ਵੀ ਸਟੇਟ ਟੈਰਰ ਤੇ ਆ ਗਈ ਸੀ, ਉਹ ਉਹਦੇ ਤੋਂ ਵੀ ਨਹੀਂ ਡਰੇ। ਮੇਰੇ ਕੋਲੇ ਤਾਂ ਇਹ ਵੀ ਖਬਰ ਹੈ ਕਿ ਵੀਪੀ ਸਿੰਘ ਗਵਰਨਮੈਂਟ 'ਚ ਉਹਨਾਂ ਨੂੰ ਆਫਰ ਹੋਈ ਕਿ ਤੁਹਾਨੂੰ ਆਹ ਕੁਝ ਬਣਾ ਦਿੰਦੇ, ਉਹ ਕਹਿੰਦੇ ਨਾ, ਜੇ ਤੁਸੀਂ ਮਾੜੇ ਕਰੋਗੇ ਤਾਂ ਮੈਂ ਤੁਹਾਡੇ ਨਾਲ ਕਰੂੰਗਾ।
ਬਿਲਕੁਲ।
ਅੱਜ ਇਹਨਾਂ ਜੱਜਾਂ ਨੂੰ, ਇਹਨਾਂ IAS, IPS, ਯੂਨੀਵਰਸਿਟੀਆਂ ਦੇ ਪ੍ਰੋਫੈਸਰਾਂ ਨੂੰ, ਟੈਕਨੋਕਰੈਟਸ ਨੂੰ, ਡਾਕਟਰਸ ਨੂੰ, ਵਕੀਲਾਂ ਨੂੰ ਇਕੱਠੇ ਹੋਣ ਦੀ ਲੋੜ ਹੈ।
ਬਿਲਕੁਲ।
ਵਪਾਰੀ ਵਰਗ ਨਹੀਂ ਕਿ ਲੜਾਈ ਲੜ ਸਕਦਾ।
ਹਾਂ, ਦੁਕਾਨਦਾਰ ਤੇ ਵਪਾਰੀ ਵਰਗ ਨਹੀਂ ਲੜ ਨਹੀਂ ਲੜ ਸਕਦੇ।
ਇਹ ਦੁਕਾਨਦਾਰ ਕਦੀ ਲੜਾਈ ਨਹੀਂ ਲੜ ਸਕਦੇ। ਅੱਜ ਇੱਕ ਏਡਾ ਵੱਡਾ ਟੈਰਰ ਆ ਗਿਆ, ਅਗਰ ਛੋਟੀ ਜਗ੍ਹਾ ਤੇ ਕੋਈ ਬੰਦਾ ਲੜ ਰਿਹਾ ਹੈ, ਲੜਾਈ ਇਮਾਨਦਾਰੀ ਨਾਲ ਲੜ ਰਿਹਾ ਹੈ, ਉਹਨੂੰ ਸਟੇਟ ਟੈਰਰ ਦਾ ਸ਼ਿਕਾਰ ਹੋਣਾ ਪੈ ਜੇ, ਤਾਂ ਉਹਦੇ ਮਗਰ ਤਾਂ ਵਕੀਲ ਵੀ ਕੋਈ ਹੈ ਨਹੀਂ।
ਬਿਲਕੁਲ ਬਿਲਕੁਲ। ਜਿਸ ਤਰ੍ਹਾਂ ਤੁਸੀਂ ਪਹਿਲਾਂ ਕਿਹਾ ਵੀ ਕਦੇ ਵੀ ਐਲੀਮੀਨੇਟ ਹੋ ਸਕਦਾ ਹੈ, ਉਹਨੂੰ ਤਾਂ ਕੋਈ ਵੀ ਏਜੰਸੀ ਜਾਂ ਸਰਕਾਰ ਦੀ ਜਿਹੜੀ ਉਹ ਹੈਗੀ ਉਹਨੂੰ
ਉਹਦੇ ਲਈ ਰਾਈਟ ਲਈ ਅਗਰ ਇੱਕ ਗੱਲ ਹੋਰ ਹੈ, ਜੇ ਅਗਰ 10 ਜੱਜ, ਇਹ 10 ਬੰਦੇ, 11 ਬੰਦੇ, 21 ਬੰਦੇ, 31 ਬੰਦਿਆਂ ਦੀ ਇੱਕ ਟੀਮ ਬਣਾ ਕੇ ਪ੍ਰਾਈਮ ਮਿਨਿਸਟਰ ਨੂੰ, ਚੀਫ ਮਿਨਿਸਟਰ ਨੂੰ, ਗਵਰਨਰ ਨੂੰ ਕੋਈ ਚਿੱਠੀ ਲਿਖਣ, ਕੋਈ ਵੀ ਛੋਟੀ ਜਿਹੀ ਘਟਨਾ ਹੋ ਜਾਏ, ਜੁਰਤ ਕੀ ਹੈ? ਸਰਕਾਰ ਤਾਂ ਇਹਨਾਂ ਦੇ ਥੱਲੇ ਚੱਲੂਗੀ।
ਬਿਲਕੁਲ ਬਿਲਕੁਲ।
ਲੇਕਿਨ ਆਪ ਕੁਰਸੀ ਨਾ ਭਾਲਣ ਇਹ।
ਸਹੀ ਗੱਲ ਹੈ।
ਇਹਨਾਂ ਨੂੰ ਨਮਸਤੇ ਤਾਂ ਜੀ, ਇਹਨਾਂ ਕੋਲੇ, ਇਹਨਾਂ ਨੂੰ ਨਮਸਤੇ ਤਾਂ ਬਹੁਤ ਹੋ ਚੁੱਕੀ।
ਯਾਨੀ ਤੁਹਾਡੇ ਕਹਿਣ ਤੋਂ ਭਾਵ ਕੀ ਹੈ ਕਿ ਸਿਵਲ ਸੁਸਾਇਟੀਜ਼ ਦੇ ਨੂੰ ਐਕਟਿਵ ਹੋਣਾ ਪਏਗਾ। ਪਿਛਲੇ ਕੁਝ ਸਮੇਂ ਤੋਂ ਮੈਂ ਦੇਖਿਆ ਕਿ ਸਿਵਲ ਸੁਸਾਇਟੀਜ਼ ਹੈ ਜਿਹੜੀਆਂ, ਉਹ ਵੀ ਜਾਣੀ ਦੀ ਪੈਸਿਵ ਹੋ ਚੁੱਕੀਆਂ, ਉਹਨਾਂ ਦਾ ਕੋਈ ਬਹੁਤਾ
ਅੱਜ ਸਿਵਲ ਸੁਸਾਇਟੀਆਂ ਬਣਨੀਆਂ ਹੀ ਇਹਨਾਂ ਲੋਕਾਂ ਦੇ ਹੱਥੋਂ ਹੈ।
ਹਾਂ, ਬਿਲਕੁਲ।
ਅਗਰ ਇਹ ਲੋਕ ਸਿਵਲ ਸੁਸਾਇਟੀਆਂ ਬਣਾਉਣਗੇ ਤਾਂ ਛੋਟੇ ਲੋਕ ਵੀ ਆ ਜਾਣਗੇ।
ਆਹ ਇੰਟੈਲੈਕਚੁਅਲ ਲੋਕ ਆ ਜਿਹੜੇ, ਉਹ ਜੇਕਰ ਸਿਵਲ ਸੁਸਾਇਟੀਜ਼ ਦੇ ਵਿੱਚ ਆ ਕੇ ਅਧਿਕਾਰਾਂ, ਮਨੁੱਖੀ ਅਧਿਕਾਰਾਂ ਦੀ ਗੱਲ ਕਰਨਗੇ, ਮਨੁੱਖੀ ਅਧਿਕਾਰਾਂ ਤੇ ਪਹਿਰਾ ਦੇਣ ਦੀ ਗੱਲ ਕਰਨਗੇ, ਤਾਂ ਫਿਰ ਸਟੇਟ ਆਪਣੇ ਆਪ ਹੀ ਸਿੱਧੀ ਹੋ ਕੇ ਚੱਲੇਗੀ।
ਸਟੇਟ ਸਿੱਧੀ ਗਰੋ ਹੋਊਗੀ, ਸਟੇਟ ਗਰੋਥ ਹੋਊਗੀ ਔਰ ਇਹ ਸੂਬਾ ਦਾ ਤਾਂ ਮੁਕਾਬਲਾ ਹੀ ਕੋਈ ਨਹੀਂ ਕਰ ਸਕਦਾ। ਲੇਕਿਨ ਇਹ ਸੁੱਤੇ ਪਏ ਹੈ, ਚੰਡੀਗੜ੍ਹ, ਦਿੱਲੀ ਬੈਠੇ ਖਬਰਾਂ ਟੈਲੀਫੋਨ ਲਾ ਲਾ ਕੇ ਦੇਈ ਜਾਂਦੇ ਹੈ। ਛੋਟੀਆਂ ਜਗ੍ਹਾ ਤੇ ਹਾਲਾਤ ਮਾੜੇ ਹੈ, ਉੱਠਣ ਨੂੰ ਇਹ ਤਿਆਰ ਨਹੀਂ।
ਬਿਲਕੁਲ ਬਿਲਕੁਲ। ਆਪਾਂ ਲੋਕਲੀ ਦੇਖ ਲਈਏ ਸੂਦ ਸਾਹਿਬ, ਜਿਹੜਾ ਵੀ ਬੰਦਾ ਕੋਈ ਸੱਚ ਦੀ ਗੱਲ ਕਰਦਾ ਹੈ ਜਾਂ ਸੱਚ ਤੇ ਪਹਿਰਾ ਦਿੰਦਾ ਹੈ, ਤਾਂ ਉਹਨੂੰ ਚਾਰੇ ਪਾਸੇ ਉਹਦੀ ਘੇਰਾਬੰਦੀ ਕਰ ਲਈ ਜਾਂਦੀ ਹੈ, ਉਹਨੂੰ ਚੁੱਪ ਕਰਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਜੇਕਰ ਉਹ ਫਿਰ ਵੀ ਚੁੱਪ ਨਹੀਂ ਕਰਦਾ ਤਾਂ ਉਹਨੂੰ ਪਰਚਿਆਂ ਰਾਹੀਂ ਜਾਂ ਡੈਫੇਮੇਸ਼ਨਾਂ ਦੇ ਰਾਹੀਂ ਜਾਂ ਹੋਰ ਕਈ ਤਰੀਕਿਆਂ ਦੇ ਨਾਲ।
ਉਹ ਦੇਖੋ, ਇਹਨਾਂ ਕੋਲੇ ਇਹੀ ਇਲਾਜ ਹੁੰਦਾ। ਉਹਦੇ 'ਚ ਬੜੇ ਘੱਟ ਲੋਕ, ਨੈਗਲੀਜੀਬਲ, ਛੋਟੇ ਥੋੜੇ ਲੋਕ ਹੁੰਦੇ ਆ ਜਿਹੜੇ ਇੰਨੀ ਲੜਾਈ ਬਰਦਾਸ਼ਤ ਕਰ ਸਕਦੇ ਆ। ਲੋਕ ਬਹਿ ਜਾਂਦੇ ਆ, ਇਹ ਉਹਨਾਂ ਨੂੰ ਡਰਾ ਲੈਂਦੇ ਆ।
ਬਿਲਕੁਲ, ਬਿਲਕੁਲ।
ਇਹ ਤਾਂ ਜਿਹੜੇ ਚੰਡੀਗੜ੍ਹ ਬੈਠੇ ਆ, ਇਹ ਆਪਣੇ ਚੰਡੀਗੜ੍ਹ, ਉੱਥੇ ਚੰਡੀਗੜ੍ਹ, ਦਿੱਲੀ ਜਿੱਥੇ ਬੈਠੇ ਆ, ਇੱਕ ਹੈੱਡਕੁਆਟਰ ਬਣਾਉਣ, ਇੱਕ ਛੋਟੇ ਛੋਟੇ ਟਾਊਨਾਂ 'ਚ ਜਾਣ, ਨਿਕਲਣ, ਸਿਵਲ ਸੁਸਾਇਟੀਆਂ ਕ੍ਰੀਏਟ ਕਰਨ। ਜਸਟਿਸ ਤਾਰਕੁੰਡੇ ਤੋਂ ਇਹਦੀ ਲੈਣ
ਅਗਵਾਈ।
ਅਗਵਾਈ ਲੈਣ। ਜਸਟਿਸ ਤਾਰਕੁੰਡੇ ਚਲੇ ਗਏ ਪਰਮਾਤਮਾ ਦੇ ਘਰ, ਉਹਨਾਂ ਨੂੰ ਉਹਨਾਂ ਦੀ ਮਤਲਬ ਵੱਡੀ ਦੇਣ ਹੈ।
ਬਿਲਕੁਲ।
ਔਰ ਇੰਨੀ ਲੜਾਈ ਉਹਨਾਂ ਨੇ ਲੜੀ ਹੈ। ਮੈਨੂੰ ਤਾਂ ਇਹ ਵੀ ਪਤਾ ਹੈ, ਇੱਕ ਵਾਰੀ ਬਿਹਾਰ 'ਚ ਚੁਣਾਵ ਸੀਗਾ, ਸਟੇਟ ਟੈਰਰ ਸੀਗਾ ਉੱਥੇ, ਉਹ ਉੱਥੇ ਵੀ ਆਬਜ਼ਰਵ ਕਰਕੇ ਆਏ ਹਿਊਮਨ ਰਾਈਟਸ ਵੱਲੋਂ।
ਰਾਈਟ। ਯਾਨੀ ਤੁਹਾਡੇ ਕਹਿਣ ਤੋਂ ਭਾਵ ਕੀ ਹੈ ਕਿ ਜੇਕਰ ਮਨੁੱਖੀ ਅਧਿਕਾਰਾਂ ਦੀ ਰੱਖਿਆ ਕਰਨੀ ਹੈ ਅਸੀਂ, ਕਿਉਂਕਿ ਸਾਡੇ ਅਧਿਕਾਰ ਤਾਂ ਬਹੁਤ ਨੇ, ਜੇਕਰ ਆਪਾਂ ਸੰਵਿਧਾਨ ਦੀ ਗੱਲ ਕਰੀਏ, ਸੰਵਿਧਾਨ ਨੇ ਸਾਨੂੰ ਬਹੁਤ ਅਧਿਕਾਰ ਦਿੱਤੇ ਹੋਏ ਆ, ਕਾਨੂੰਨ ਦੇ ਵਿੱਚ ਸਾਨੂੰ ਬਹੁਤ ਸਾਰੇ ਅਧਿਕਾਰ ਮਿਲੇ ਹੋਏ ਆ, ਪਰ ਉਹ ਅਧਿਕਾਰ ਹੈ ਜਿਹੜੇ ਉਹ ਸਿਰਫ ਕਾਗਜ਼ਾਂ ਤੱਕ ਹੀ ਸੀਮਿਤ ਰਹਿ ਗਏ। ਅੱਜ ਜੇਕਰ ਅਸੀਂ ਉਹਨਾਂ ਨੂੰ ਮੰਗਣ ਦੀ ਗੱਲ ਕਰਦੇ ਜਾਂ ਉਹਨਾਂ ਹੱਕਾਂ ਨੂੰ ਲੈਣ ਦੀ ਗੱਲ ਕਰਦੇ ਹਾਂ, ਤਾਂ ਫਿਰ ਜਿਹੜਾ ਹੈਗਾ ਸਾਨੂੰ ਜਾਂ ਤਾਂ ਧਰਨੇ ਮੁਜ਼ਾਹਰੇ ਕਰਨੇ ਪੈਂਦੇ ਆ, ਸੜਕਾਂ ਤੇ ਆਉਣਾ ਪੈਂਦਾ ਹੈ।
ਲੂੰਬਾ ਜੀ, ਹੋਰ ਹੀ ਮਿਸਾਲ ਦੇ ਦਿੰਦਾ, ਆਪਾਂ ਛੋਟੇ ਜਿਹੇ ਟਾਊਨ 'ਚ ਬੈਠੇ ਆ, ਇੱਥੇ ਡਾਕਟਰ ਵੀ ਬੈਠੇ ਆ, ਹਾਂਜੀ, ਇੱਥੇ ਇੰਜੀਨੀਅਰ ਵੀ ਬੈਠੇ, ਬਿਲਕੁਲ, ਇੱਥੇ ਟੀਚਰ ਵੀ ਰਿਟਾਇਰ ਬੈਠੇ ਆ, ਇੱਥੇ ਕੋਈ ਨਾ ਕੋਈ ਰਿਟਾਇਰ ਜੱਜ ਵੀ ਬੈਠੇ ਆ, ਬਿਲਕੁਲ, ਕੁਛ ਹੋਰ ਪੜ੍ਹੇ ਲਿਖੇ ਲੋਕ ਵੀ ਬੈਠੇ ਆ। ਤੁਸੀਂ ਮੋਗੇ ਹੀ ਇੱਥੇ ਹੀ ਦੇਖ ਲਓ, ਕਿੱਡੀ ਕੁ ਸਿਵਲ ਸੁਸਾਇਟੀ ਬਣੀ ਹੋਈ ਹੈ।
ਬਿਲਕੁਲ, ਕੋਈ ਹੈ ਨਹੀਂ।
ਕਿਸੇ ਦੀ ਕੋਈ ਮਜਾਲ ਹੈ ਜੇ ਛੋਟੇ ਛੋਟੇ ਟਾਊਨਾਂ 'ਚ? ਅੱਛਾ, ਗੱਲਾਂ ਇਹਨਾਂ ਤੋਂ ਜਿੱਥੇ ਮਰਜ਼ੀ ਕਰਾ ਲਓ ਬੈਠੇ।
ਸੂਦ ਸਾਹਿਬ, ਇੱਕ ਨਿੱਜੀ ਸਵਾਲ ਕਰੂੰਗਾ ਹੁਣ ਤੁਹਾਨੂੰ। ਤੁਸੀਂ ਪਿੱਛੇ ਜਿਹੇ ਇੱਕ ਜਿਹੜਾ ਹੈਗਾ ਆਪਣੇ ਸਰਕਾਰੀ ਨੁਮਾਇੰਦਿਆਂ ਦੇ ਕਰਪਸ਼ਨ ਦੀ ਗੱਲ ਕੀਤੀ ਸੀਗੀ ਵੀ ਉਹਨਾਂ ਵੱਲੋਂ ਜ਼ਮੀਨਾਂ ਤੇ ਕਬਜ਼ੇ ਕੀਤੇ ਗਏ ਆ, ਤੇ ਤੁਹਾਨੂੰ ਵੀ ਡੈਫੇਮੇਸ਼ਨ ਨੋਟਿਸ ਆਇਆ, ਚਲੋ ਮੈਨੂੰ ਵੀ ਆਇਆ ਉਹਦੇ ਵਿੱਚ। ਤੁਹਾਡਾ ਸਾਥ ਕਿੰਨਾ ਕੁ ਦਿੱਤਾ ਲੋਕਾਂ ਨੇ?
ਕੋਈ ਸਾਥ ਨਹੀਂ।
ਅੱਛਾ ਜੀ।
ਅਸੀਂ ਤਾਂ ਕਹਿੰਦੇ ਆ, ਕਿਉਂਕਿ ਦੇਖੋ ਲੂੰਬਾ ਜੀ, ਸਾਡਾ ਜੰਮਪਲ ਜਾਂ ਸਾਡੀ ਪਰਵਰਿਸ਼ ਹੀ ਐਸੀ ਹੋਈ ਹੈ ਸਿਸਟਮ ਦੀ ਕਿ ਅਸੀਂ ਜਿਨ੍ਹਾਂ ਲੋਕਾਂ ਨਾਲ ਕੰਮ ਕੀਤਾ ਹੈ, ਹਾਂਜੀ, ਉਹ ਲੋਕਾਂ ਤੋਂ ਅਸੀਂ ਸਿੱਖਿਆ ਵੀ ਲੋਕ ਨਾਲ ਨਹੀਂ ਰਹਿੰਦੇ ਹੁੰਦੇ, ਇਕੱਲਾ ਹੀ ਲੜਨਾ ਪੈਂਦਾ। ਰਵਿੰਦਰਨਾਥ ਟੈਗੋਰ ਦੀ ਗੱਲ ਹੈ ਕਿ ਏਕਲਾ ਚੱਲ, ਅਸੀਂ ਚਲੇ ਜਾਂਦੇ ਹਾਂ। ਗੱਲ ਇਹਨਾਂ ਨੂੰ ਬੈਠ ਕੇ, ਇੱਥੇ ਸ਼ਹਿਰ 'ਚ ਬੈਠ ਕੇ ਇਹਨਾਂ ਤੋਂ ਗੱਲਾਂ ਕਰਾ ਲਓ।
ਨਹੀਂ, ਏਕਲਾ ਚੱਲ ਤਾਂ ਠੀਕ ਹੈ, ਪਰ ਏਕਲਾ ਚੱਲ ਦੀ ਪਾਲਿਸੀ ਜਿਹੜੀ ਅੱਜ ਕੱਲ੍ਹ ਜਿਹੜੀਆਂ ਸਰਕਾਰਾਂ ਨੇ ਉਹਨਾਂ ਨੂੰ ਕਹਿ ਲਓ ਕਿ ਵੀ ਇੰਨਾ ਕੁ ਡੋਮੀਨੇਟ ਕਰਦਾ ਹੈ।
ਐਲੀਮੀਨੇਟ ਕਰ ਸਕਦੀਆਂ ਜੀ। ਹੁਣ ਅਸੀਂ ਤਾਂ 75 ਸਾਲ ਦੇ ਹਾਂ, ਜੇ ਇਹਨਾਂ ਨੇ ਐਲੀਮੀਨੇਟ ਕਰਨਾ ਕਰ ਜਾਣਗੇ। ਲੇਕਿਨ ਇੱਕ ਗੱਲ ਹੈ ਕਿ ਜੇ ਇਹ ਕਿਸੇ ਨੂੰ ਐਲੀਮੀਨੇਟ ਸਾਡੇ ਵਰਗੇ ਬੰਦੇ ਨੂੰ ਕਰਾ ਵੀ ਦੇਣਗੇ, ਕਰ ਵੀ ਜਾਣਗੇ, ਤੁਹਾਡੇ ਵਰਗੇ ਬੰਦੇ ਨਾਲ ਕਰ ਵੀ ਜਾਣਗੇ, ਆਹ ਜਿਹੜੇ ਆਪਣੇ ਆਪ ਨੂੰ ਡਰਾਇੰਗ ਰੂਮਾਂ 'ਚ ਬੈਠੇ ਗੱਲਾਂ ਕਰਦੇ, ਸੇਫ ਨਹੀਂ ਰਹਿਣੇ ਇੱਥੇ।
ਯਾਨੀ ਦੀ ਉਹ ਵੀ ਆਪਦੇ ਆਪ ਨੂੰ ਸੁਰੱਖਿਅਤ ਨਾ ਸਮਝਣ ਫਿਰ।
ਸਮਝਣ, ਸਾਨੂੰ ਤਾਂ ਕੋਈ ਫਰਕ ਨਹੀਂ ਪੈਣਾ।
ਯਾਨੀ ਤੁਹਾਡੇ ਕਹਿਣ ਤੋਂ ਭਾਵ ਹੈ ਵੀ ਇਹ ਸਮਾਂ ਇਹੋ ਜਿਹਾ ਹੈਗਾ ਵੀ ਤੁਹਾਨੂੰ ਘਰਾਂ ਚੋਂ ਬਾਹਰ ਨਿਕਲ ਕੇ ਉਹਨਾਂ, ਪਹਿਲੀ ਗੱਲ ਤਾਂ ਉਹਨਾਂ ਲੋਕਾਂ ਦਾ ਸਾਥ ਦੇਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ ਜਿਹੜੇ ਲੋਕ ਸੱਚ ਤੇ ਜਾਂ ਹੱਕਾਂ ਦੀ ਗੱਲ ਕਰਦੇ ਹੈਗੇ।
ਲੂੰਬਾ ਜੀ, ਇਹਨਾਂ ਲੋਕਾਂ ਨੂੰ ਆਪ ਚਾਹੀਦਾ ਹੈ ਕਿ ਆਪ ਹੀ ਇੱਕ ਸਿਵਲ ਸੁਸਾਇਟੀ ਕ੍ਰੀਏਟ ਕਰਨ, ਜਿਹੜੇ ਇਹੋ ਜਿਹੇ ਸੁਹਿਰਦ ਲੋਕ ਇਹ ਪਤਾ ਲੈਣ ਕਿ ਪਿੰਡਾਂ ਦੇ ਵਿੱਚ ਕਿਹਨਾਂ ਨਾਲ ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ, ਉਹਨਾਂ ਨੂੰ ਬਿਠਾਉਣ। ਉਹ ਇਹਨਾਂ ਤੋਂ ਕੋਈ ਫੰਡਿੰਗ ਨਹੀਂ ਮੰਗਦੇ। ਇਹਨਾਂ ਦੇ ਦਿਮਾਗ 'ਚ ਹੁੰਦਾ ਕਿ ਇਹਨਾਂ ਕੋਲ ਕੋਈ ਫੰਡਿੰਗ ਮੰਗਦਾ, ਫੰਡਿੰਗ ਨਹੀਂ ਮੰਗਦਾ। ਉਹਦੇ ਨਾਲ ਹਾਅ ਦਾ ਨਾਅਰਾ ਮਾਰਨ, ਦੋ ਲਾਈਨਾਂ ਉਹਨਾਂ ਨੂੰ ਨਹੀਂ ਲਿਖਣੀਆਂ ਆਉਂਦੀਆਂ, ਉਹ ਲਿਖ ਦੇਣ, ਕੋਈ ਵਕੀਲ ਵਿੱਚੋਂ ਨਿਕਲਣ। ਮੈਨੂੰ ਤਾਂ ਅੱਜ ਬਾਰ 'ਚ ਵੀ ਨਹੀਂ ਲੱਗਦਾ ਕਿ ਬਾਰ 'ਚ, ਮੈਂ ਕੋਈ ਵਕੀਲਾਂ ਦੀ ਮੁਖਾਲਫਤ ਨਹੀਂ ਕਰਦਾ, ਲੇਕਿਨ ਕੋਈ 10 ਬੰਦੇ ਇਕੱਠੇ ਹੋ ਕੇ ਸਿਵਲ ਸੁਸਾਇਟੀ ਦਾ ਕੰਮ ਸ਼ੁਰੂ ਕਰਨ।
ਹਾਂ, ਬਾਰ ਐਸੋਸੀਏਸ਼ਨਸ ਤਾਂ ਆਮ ਤੌਰ ਤੇ ਇਹਨਾਂ ਗੱਲਾਂ 'ਚ ਐਕਟਿਵ ਹੁੰਦੀਆਂ।
ਇਹਨਾਂ ਗੱਲਾਂ 'ਚ ਐਕਟਿਵ ਹੁੰਦੀ ਹੈ।
ਐਕਟਿਵ ਹੁੰਦੀ ਹੈ, ਕਿਉਂਕਿ ਕਾਨੂੰਨ ਦੇ ਰਾਖੇ ਤਾਂ ਉਹੀ ਲੋਕ ਨੇ ਜ਼ਿਆਦਾਤਰ।
ਅੱਜ ਲੋਕਲ ਬਾਰ ਹੀ ਹੋ ਜਵੇ। ਅਸੀਂ ਗੱਲਾਂ ਕਰਦੇ ਆਂ, ਅਸੀਂ ਛੱਡੀਏ ਸਟੇਟ ਨੂੰ, ਪਹਿਲਾਂ ਅਸੀਂ ਆਪਣੇ ਆਪਣੇ ਜ਼ਿਲ੍ਹੇ ਨੂੰ ਹੀ ਬਚਾ ਲਈਏ। ਹੁਣ ਤਾਂ ਇਹਨਾਂ ਨੇ ਕਈ ਕੁਝ ਲੋਕ ਤਾਂ ਐਸੇ ਵੀ ਅਕਲਮੰਦ ਲੋਕ ਰਹਿੰਦੇ ਆ ਇੱਥੇ, ਜਿਨ੍ਹਾਂ ਦੇ ਬੱਚੇ ਬੁੱਚੇ ਸੈਟਲ ਹੈ, ਉਹ ਹੀ ਨਹੀਂ ਨਿਕਲ ਰਹੇ। ਗੱਲਾਂ ਜਿੰਨੀਆਂ ਮਰਜ਼ੀ ਕਰਾ ਲਓ।
ਬਿਲਕੁਲ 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 ਬਿਲਕੁਲ। ਸਟੇਟ ਟੈਰਰ ਦੀ ਗੱਲ ਕਰੀਏ ਜੀ, ਪਿਛਲੇ ਦਿਨਾਂ ਦੇ ਵਿੱਚ ਇਹ ਮੁੱਦਾ ਕਾਫੀ ਜਾਣੀ ਦੀ ਕਹਿ ਲਓ ਕਿ ਵੀ ਆਇਆ, ਪੁਲਿਸ ਰਾਜ ਬਣਾਇਆ ਜਾ ਰਿਹਾ ਜੀ, ਪੰਜਾਬ ਨੂੰ ਇਸ ਤਰ੍ਹਾਂ ਕੀਤਾ ਜਾ ਰਿਹਾ, ਪੁਲਿਸ ਨੂੰ ਜ਼ਿਆਦਾ ਪਾਵਰਾਂ ਦਿੱਤੀਆਂ ਜਾ ਰਹੀਆਂ, ਇਸ ਤਰ੍ਹਾਂ ਦੀਆਂ ਗੱਲਾਂ ਆ ਰਹੀਆਂ। ਉਹ ਕਰਨਲ ਬਾਠ ਦੀ ਤੁਸੀਂ ਗੱਲ ਕੀਤੀ ਸੀ, ਉਹ ਵੀ ਇਹਦੇ ਵਿੱਚੋਂ ਹੀ ਇੱਕ ਉਦਾਹਰਣ ਆਪਾਂ ਦਿੱਤੀ ਜਾ ਸਕਦੀ। ਹੋਰ ਵੀ ਬਹੁਤ ਸਾਰੀਆਂ, ਜਿਸ ਤਰ੍ਹਾਂ ਆਪਣੇ ਪਰਸੋਂ ਬਾਘੇ ਪੁਰਾਣੇ ਇੱਕ ਅਪਹਰਨ ਹੋਇਆ ਦਿਨ ਦਿਹਾੜੇ, ਉਹਨੂੰ ਜਿਹੜਾ ਨੌਜਵਾਨ ਨੂੰ ਅਗਵਾ ਕਰਕੇ ਲੈ
ਉਹ ਗੱਲ ਹੈ ਜੀ, ਇਸ ਲੂੰਬਾ ਜੀ, ਜਿਹੜਾ ਸਟੇਟ ਟੈਰਰ ਆਉਂਦਾ ਹੁੰਦਾ ਨਾ, ਸਟੇਟ ਟੈਰਰ ਆਉਂਦਾ ਹੁੰਦਾ ਜਾਂ ਜਿਹਨੂੰ ਤੁਸੀਂ ਪੁਲਿਸ ਰਾਜ ਕਹਿੰਦੇ ਆ, ਮੈਂ ਹਲੇ ਵੀ ਉਹਨਾਂ ਦਾ ਇੰਨਾ ਕਸੂਰ ਨਹੀਂ ਕਹਿੰਦਾ, ਕਿਉਂਕਿ ਸੁਸਾਇਟੀ ਨਹੀਂ ਨਿਕਲ ਰਹੀ। ਜਦ ਤੱਕ ਸੁਸਾਇਟੀ ਦੇ ਲੋਕ ਨਹੀਂ ਨਿਕਲਣਗੇ, ਉਹਦੇ ਵਿੱਚ ਵੀ ਜਿਹੜੇ ਮੁੰਡੇ ਜਿਹੜੇ ਭਰਤੀ ਹੋਏ ਹੋਏ ਆ, ਆਪਣੇ ਹੀ ਮੁੰਡੇ ਕੁੜੀਆਂ ਹੈ।
ਬਿਲਕੁਲ ਬਿਲਕੁਲ, ਆਪਣੇ ਨੇ।
ਆਪਣੇ ਹੀ ਹੈ, ਬਗਾਨੇ ਤਾਂ ਨਹੀਂ। ਗਨਰ ਗਨ ਮਾਰਨਾ, ਮਰਨਾ, ਮਾਰ ਦੇਣਾ, ਇਹ ਕੋਈ ਇਲਾਜ ਨਹੀਂਗਾ।
ਤੁਹਾਡੇ ਕਹਿਣ ਤੋਂ ਭਾਵ ਪੁਲਿਸ ਨੂੰ ਸਿਰਫ ਇੱਕ ਪਾਸਿਓਂ ਹੀ ਡਰ ਹੈ ਸਰਕਾਰ ਦਾ ਹੀ। ਜੇਕਰ ਥੱਲੋਂ ਪਬਲਿਕ ਦਾ ਵੀ ਡਰ ਹੋਊਗਾ ਵੀ ਪਬਲਿਕ ਦੇ ਵਿੱਚੋਂ ਲੋਕ ਬੋਲਣ ਵਾਲੇ ਹੈਗੇ, ਤਾਂ ਫਿਰ ਉਹ ਬੈਲੈਂਸ ਹੋ ਕੇ ਚੱਲੂ।
ਬੋਲਣਗੇ, ਉੱਠਣਗੇ, ਬੈਲੈਂਸ ਹੋ ਕੇ ਚੱਲੂ।
ਹੁਣ ਉਹ ਬੈਲੈਂਸ ਵਿਗੜਿਆ ਹੋਇਆ।
ਜੇ ਕੋਈ ਵਿੱਚੋਂ ਅਫਸਰ ਬੈਲੈਂਸ ਹੋਣਾ ਵੀ ਚਾਹੁੰਦਾ ਹੈ, ਚੱਕ ਕੇ ਟ੍ਰਾਂਸਫਰ ਕਰ ਦਿੰਦੇ ਆ।
ਹਾਂ, ਇਹ ਬਹੁਤ ਵੱਡੀ ਗੱਲ ਹੈ।
ਆਪਣੇ ਮੁੰਡੇ ਕੁੜੀਆਂ ਹੈ, ਗਨਰ ਵਾਰ ਤਾਂ ਕੋਈ ਚੰਗੀ ਵਾਰ ਨਹੀਂ ਹੋਈ। ਆਖਰ ਤਾਂ ਉਹ ਸ਼ਾਂਤ ਵਾਤਾਵਰਨ ਨਾਲ ਹੀ ਕੰਮ ਨਿਬੜਨੇ ਆ।
ਬਿਲਕੁਲ ਬਿਲਕੁਲ ਜੀ।
ਸੋ ਤੁਸੀਂ ਇਹਦਾ ਹੱਲ ਇਹੀ ਸਮਝਦੇ ਹੋ ਕਿ ਵੀ ਸਿਵਲ ਸੁਸਾਇਟੀਜ਼ ਨੂੰ ਐਕਟਿਵ ਹੋਣਾ ਪੈਣਾ ਹੈ, ਜਿਹੜੇ ਸਮਾਜ ਦੇ ਜਿਹੜੇ ਬੁੱਧੀਜੀਵੀ ਵਰਗ ਹੈ, ਜਿਹੜਾ ਇੰਟੈਲੈਕਚੁਅਲ ਪਰਸਨਸ ਹੈਗੇ ਆ ਜਿਹੜੇ, ਉਹਨਾਂ ਨੂੰ ਬਾਹਰ ਨਿਕਲਣਾ ਪੈਣਾ ਹੈ ਤੇ ਉਹਨਾਂ ਲੋਕਾਂ ਦਾ ਸਾਥ ਦੇਣਾ ਪੈਣਾ ਹੈ ਜਿਹੜੇ ਲੋਕ ਸੱਚ ਤੇ ਪਹਿਰਾ ਦੇ ਰਹੇ ਆ ਜਾਂ ਸੱਚ ਦੀ ਗੱਲ ਕਰਦੇ ਆ ਜਾਂ ਮਨੁੱਖੀ ਅਧਿਕਾਰਾਂ ਦੀ ਗੱਲ ਕਰਦੇ ਆ।
ਇਹ ਬਹੁਤ ਜ਼ਰੂਰੀ ਹੋ ਗਿਆ ਜੀ, ਇਦੂੰ ਬਿਨਾਂ ਗੱਡੀ ਨਹੀਂ ਚੱਲਣੀ। ਨਹੀਂ ਭੁਗਤੂਗਾ ਇਹ ਸੂਬਾ। ਡੈਮੇਜ ਹੋ ਚੁੱਕਾ, ਹੋਰ ਡੈਮੇਜ ਹੋ ਜਾਊਗਾ।
ਬਹੁਤ ਪਿੱਛੇ ਚਲਾ ਗਿਆ ਇਸ ਹਿਸਾਬ ਨਾਲ ਤਾਂ, ਜਾਣੀ ਦੀ ਇਹਨੂੰ ਦੁਬਾਰਾ ਸਟੈਂਡ ਕਰਨ ਲਈ ਬੜੀ
ਖਾਸ ਤੌਰ ਤੇ ਲੂੰਬਾ ਜੀ, ਪ੍ਰੋਬਲਮ ਇਹ ਆ ਰਹੀ ਹੈ, ਨਾ ਸਾਡੇ ਸਟੇਟ 'ਚ ਇੰਡਸਟਰੀ ਹੈ, ਨਾ ਸਾਡੀ ਕੋਈ ਇਕਨੋਮਿਕ ਗਰੋਥ ਹੈ। ਸਾਡੇ ਕੋਲੇ ਸਿਰਫ ਐਗਰੀਕਲਚਰ ਹੀ ਇੱਕ ਪਿਆ ਹੈ, ਐਗਰੀਕਲਚਰ ਰਿਲੇਟਡ ਹੀ ਬਿਜ਼ਨਸ ਪਏ ਹੈ। ਜਾਂ ਖੇਤ ਮਜ਼ਦੂਰ ਆ, ਉਹ ਵੀ ਐਗਰੀਕਲਚਰ ਰਿਲੇਟਡ ਹੈ। ਬਿਲਕੁਲ। ਆਪ ਐਗਰੀਕਲਚਰ ਹੈ, ਟ੍ਰੇਡ ਵੀ ਐਗਰੀਕਲਚਰ ਹੈ।
ਐਗਰੋ ਬੇਸਡ ਇੰਡਸਟਰੀ ਵੀ ਉਨੀ ਹੈ ਨਹੀਂ ਗੀ।
ਹੈ ਨਹੀਂ ਗੀ।
ਉਹ ਜਿਹੜੇ ਅਦਰ ਸਟੇਟਸ ਦੇ ਵਿੱਚ ਜਾ ਕੇ ਲੱਗ ਰਹੀਆਂ।
ਅੱਛਾ, ਫਿਰ ਸਾਡੇ ਕੋਲ ਪੜ੍ਹਾ ਲਿਖਾ ਕੇ ਸਾਡੇ ਕੋਲ ਨੌਕਰੀਆਂ ਦਾ ਕੋਈ ਚਾਂਸ ਨਹੀਂ। ਅੱਛਾ, ਸੈਂਟਰਲ ਗਵਰਨਮੈਂਟਾਂ ਅੱਜ ਦੀਆਂ ਨਹੀਂ ਪੰਜਾਬ 'ਚ।
ਮਾਈਗ੍ਰੇਟ ਕਰ ਰਿਹਾ।
ਨਹੀਂ ਜੀ, ਸੈਂਟਰਲ ਗਵਰਨਮੈਂਟਾਂ ਅੱਜ ਦੀਆਂ ਨਹੀਂ ਸਾਡੇ ਨਾਲ ਵਿਤਕਰੇ 'ਚ, ਬੜੀਆਂ ਪੁਰਾਣੀਆਂ ਵਿਤਕਰੇ 'ਚ। ਇਹ ਸੂਬੇ ਨੂੰ ਤਾਂ ਨਜ਼ਰ ਲੱਗੀ ਹੋਈ ਹੈ।
ਬਿਲਕੁਲ, ਬਿਲਕੁਲ, ਬਿਲਕੁਲ।
ਸਾਡੇ ਨਾਲੋਂ ਤਾਂ, ਸਾਡੀ ਸਟੇਟ ਨਾਲੋਂ ਤਾਂ ਸਾਊਥ ਵਾਲੇ ਚੰਗੇ ਆ। ਉਹ ਕੋਈ ਕਾਸਟ ਕਿਸੇ ਨੂੰ ਨਹੀਂ ਦੇਖਦੇ, ਉਹ ਦੇਖ ਕੇ ਆਪਣੀਆਂ ਗੱਲਾਂ ਲਈ ਲੜ ਰਹੇ ਆ।
ਲੋਕਲ ਮੁੱਦਿਆਂ ਤੇ ਜ਼ਿਆਦਾ
ਜ਼ਿਆਦਾ ਲੋਕਲ ਮੁੱਦਿਆਂ ਤੇ ਕੰਸੰਟਰੇਟ ਕਰਦੇ। ਓਏ, ਅਸੀਂ ਆਪਣੇ ਸ਼ਹਿਰ ਦੇ ਮੁੱਦਿਆਂ ਤੇ ਹੀ ਕੰਸੰਟਰੇਟ ਕਰਾ ਲਈਏ।
ਅਸੀਂ ਜਾਣੀ ਦੀ ਦੇਸ਼ ਦੇ
ਮੈਂ ਇੱਕੋ ਹੀ ਗੱਲ ਕਹਿਣਾ, ਸਾਡੀ ਐਮਐਲਏ ਸਾਹਿਬਾ ਨੇ ਬੜੀ ਵਧੀਆ ਗੱਲ ਕੀਤੀ ਆ ਬਾਰਟਨਗੰਜ ਵਾਲੇ ਮਾਮਲੇ ਤੇ।
ਹਾਂ,
ਵਿਧਾਨ ਸਭਾ 'ਚ ਬੋਲੀ ਹੈ, ਮੈਂ ਉਹਦੇ ਤੇ ਵੀ ਇੰਟਰਵਿਊ ਦਿੰਦਾ ਕਰਦੀ ਹੈ।
ਤੁਸੀਂ ਵੀ ਉਹਦੇ ਤੇ ਬਹੁਤ ਵਧੀਆ।
ਉਹ ਸ਼ਹਿਰ ਦੇ ਸੁਹਿਰਦ ਬੰਦਿਆਂ ਨਾਲ ਬੈਠੇ।
ਬਿਲਕੁਲ, ਮਸਲਾ ਤਾਂ ਇੱਥੋਂ ਤੁਰਨਾ।
ਇੱਥੋਂ ਹੈ, ਐਮਐਲਏ ਹੈ, ਸਾਡੀ ਲੀਡਰ ਹੈ। ਹਾਲਾਂਕਿ ਸਾਨੂੰ ਨੋਟਿਸ, ਉਹਨੇ ਲੀਗਲ ਨੋਟਿਸ ਦਿੱਤਾ, ਅਸੀਂ ਕਹਿੰਦੇ ਫੇਰ ਬੈਠੇ। ਸਾਨੂੰ ਦੇ ਲਵੇ, ਅਸੀਂ ਫੇਰ ਤਿਆਰ ਹਾਂ।
ਜਾਣੀ ਦੀ ਉਹ ਵਾਰਟਨਗੰਜ ਵਾਲਾ ਮਸਲਾ ਜਿਹੜਾ ਹੈਗਾ, ਉਹ 3 ਸਾਲ ਦਾ ਸਮਾਂ ਲੰਘ ਗਿਆ।
ਤਿੰਨ ਕੀ ਹੈ ਜੀ, ਇਹ ਕਈ ਸਾਲਾਂ ਤੋਂ ਹੈ ਔਰ ਉਹਦੇ ਵਿੱਚ ਰਜਿਸਟਰੀਆਂ ਐਗਰੀਮੈਂਟ ਤੇ ਹੋਈਆਂ, ਦੋ ਨੰਬਰ 'ਚ ਕਰੀ ਜਾਂਦੇ। ਮੈਂ ਤਾਂ ਕਹਿੰਦਾ ਵੀ ਬਹੁਤ ਚੰਗਾ ਕੰਮ ਕੀਤਾ ਐਮਐਲਏ ਸਾਹਿਬਾ ਨੇ। ਹਾਲਾਂਕਿ ਸਾਡੇ ਨਾਲ ਐਮਐਲਏ ਸਾਹਿਬਾ ਵਿਰੋਧ ਰੱਖੇ, ਵਿਚਾਰਕ ਕੋਈ ਵੀ ਰੱਖੇ। ਕੀ ਕਹਿੰਦੇ?
ਬਿਲਕੁਲ।
ਸਾਨੂੰ ਕੀ ਪ੍ਰੋਬਲਮ ਹੈ? ਏ ਬਹਿ ਜੇ, ਬੀ ਬਹਿ ਜੇ, ਸੀ ਬਹਿ ਜੇ, ਜ਼ੈਡ ਬਹਿ ਜੇ, ਸਾਡੀ ਤਾਂ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ।
ਨਹੀਂ, ਮੈਂ ਜਿਹੜੀ ਗੱਲ ਕਰਨੀ ਚਾਹੁੰਦਾ ਸੀ ਵੀ ਵਿਧਾਨ ਸਭਾ 'ਚ ਮੁੱਦਾ ਚੱਕਿਆ, ਬਹੁਤ ਵਧੀਆ ਗੱਲ ਹੈ, ਪਰ ਲੋਕਲ ਲੈਵਲ ਤੇ ਅਫਸਰਾਂ ਦੇ ਨਾਲ ਜਾਂ ਹੋਰ ਜਿਹੜਾ ਉਸ ਮੁੱਦੇ ਨੂੰ ਹੱਲ ਕਰਨ ਲਈ ਹੁਣ ਤੱਕ ਹੋਣੀ ਚਾਹੀਦੀ ਸੀ ਐਕਟੀਵਿਟੀ, ਉਹ ਕਿਤੇ ਤੁਹਾਨੂੰ ਦਿਸੀ?
ਚਲੋ ਜੀ, ਲੇਟ ਹੋ ਗਿਆ, ਦੇਰ ਹੋ ਗਈ, ਅੰਧੇਰ ਹੋ ਗਏ, ਉੱਠਿਆ, ਉੱਠੇ ਤੇ ਹੁਣ ਬੈਠੇ, ਲੋਕਲ ਲੋਕਾਂ ਦੀ ਮੀਟਿੰਗ ਬੁਲਾ ਲਵੇ।
ਬਿਠਾ ਕੇ ਪੁੱਛੇ ਉਰਦੂ ਦਾ ਰਿਕਾਰਡ ਕੀ ਹੈ। ਕਈ ਚੀਜ਼ਾਂ ਬੜੇ ਪੁਰਾਣੇ ਬੰਦੇ ਆ, ਦੱਸ ਜਾਣਗੇ ਇਹਨੂੰ।
ਬਿਲਕੁਲ, ਉਹਦਾ ਰਿਕਾਰਡ ਦਾ ਤਰਜਮਾ ਹੋਏਗਾ ਤਾਂ ਹੀ ਸਾਰਾ ਮਸਲਾ ਕਈ ਮਸਲੇ ਹੱਲ ਹੋਣਗੇ ਉਹਦੇ 'ਚ।
ਕਈ ਕੁਝ ਹੋਊਗਾ ਜੀ, ਹੱਲ ਹੋਣਗੇ।
ਸੋ ਤੁਸੀਂ ਸੁਣਿਆ ਸੂਦ ਸਾਹਿਬ ਨੇ ਜਿਹੜਾ ਪੰਜਾਬ ਦੀਆਂ ਸਮੱਸਿਆਵਾਂ ਦਾ ਹੱਲ ਹੈ ਜਿਹੜਾ, ਉਹ ਇੱਕੋ ਹੀ ਹੱਲ ਦੱਸਿਆ ਹੈ ਕਿ ਪਹਿਲੀ ਗੱਲ ਤਾਂ ਹੈ ਕਿ ਸਾਨੂੰ ਸਿਵਲ ਸੁਸਾਇਟੀਜ਼ ਨੂੰ ਮਜ਼ਬੂਤ ਕਰਨਾ ਪਏਗਾ। ਸਿਵਲ ਸੁਸਾਇਟੀਜ਼ ਆਪਣੀਆਂ ਜ਼ਿੰਮੇਵਾਰੀਆਂ ਜਿਹੜਾ ਹੈ ਉਹ ਨਹੀਂ ਨਿਭਾ ਰਹੀ, ਔਰ ਜਿਹੜੇ ਸਾਡੇ ਸਮਾਜ ਦੇ ਉਹ ਲੋਕ, ਇੰਟੈਲੈਕਚੁਅਲ ਪਰਸਨ ਜਾਂ ਰਿਟਾਇਰਡ ਜੱਜ, ਵਕੀਲ ਜਾਂ ਪ੍ਰੋਫੈਸਰ, ਟੀਚਰ, ਡਾਕਟਰ, ਇਹਨਾਂ ਲੋਕਾਂ ਨੂੰ ਜਿਹੜਾ ਹੈਗਾ ਮਨੁੱਖੀ ਅਧਿਕਾਰਾਂ ਦੀ ਖਾਤਰ ਅੱਗੇ ਆਉਣਾ ਪਏਗਾ ਔਰ ਖੁਦ ਵੀ ਆਵਾਜ਼ ਬੁਲੰਦ ਕਰਨੀ ਪਏਗੀ ਤੇ ਉਹਨਾਂ ਲੋਕਾਂ ਦਾ ਸਾਥ ਵੀ ਦੇਣਾ ਪਏਗਾ ਜਿਹੜੇ ਲੋਕ ਮਨੁੱਖੀ ਅਧਿਕਾਰਾਂ ਦੀ ਗੱਲ ਕਰਦੇ ਆ ਜਾਂ ਸੱਚ ਤੇ ਪਹਿਰਾ ਦੇਣ ਦੀ ਗੱਲ ਕਰਦੇ ਆ, ਤਾਂ ਹੀ ਜਿਹੜਾ ਪੰਜਾਬ ਨੂੰ ਬਚਾਇਆ ਜਾ ਸਕਦਾ ਹੈ। ਬਾਕੀ ਸਾਰੇ ਮਸਲੇ ਆ ਜਿਹੜੇ ਉਹ ਸੈਕੰਡਰੀ ਨੇ। ਸਭ ਤੋਂ ਵੱਡੀ ਗੱਲ ਹੈਗਾ ਕਿ ਸਾਡੇ ਇੰਟੈਲੈਕਚੁਅਲਸ, ਜਿਹੜੇ ਸਾਡੇ ਬੁੱਧੀਜੀਵੀ ਵਰਗ ਹੈ ਤੇ ਸਾਡੇ ਸਮਾਜ ਦੀਆਂ ਸਿਵਲ ਸੁਸਾਇਟੀਜ਼, ਉਹਨਾਂ ਦਾ ਰੋਲ ਅਜਿਹੇ ਮਾਹੌਲ ਦੇ ਵਿੱਚ ਬੜਾ ਅਹਿਮ ਹੋ ਜਾਂਦਾ ਹੈ। ਜੇਕਰ ਉਹ ਆਪਣਾ ਰੋਲ ਪਲੇ ਕਰਨਗੀਆਂ ਤਾਂ ਪੰਜਾਬ ਨੂੰ ਫਿਰ ਜਿਉਂਦਾ ਕੀਤਾ ਜਾ ਸਕਦਾ ਹੈ, ਫਿਰ ਖੜ੍ਹਾ ਕੀਤਾ ਜਾ ਸਕਦਾ ਹੈ। ਪੰਜਾਬ ਦੀ GDP ਵੀ ਅੱਪ ਜਾ ਸਕਦੀ ਹੈ, ਪਰ ਕੈਪੀਟਾ ਇਨਕਮ ਵੀ ਵਧ ਸਕਦੀ ਹੈ, ਕਿਸਾਨੀ ਮਸਲੇ ਵੀ ਹੱਲ ਹੋ ਸਕਦੇ ਆ, ਬੇਰੁਜ਼ਗਾਰੀ ਵੀ ਖਤਮ ਹੋ ਸਕਦੀ ਹੈ, ਨਸ਼ਿਆਂ ਦਾ ਜਿਹੜਾ ਪ੍ਰਕੋਪ ਹੈ ਉਹਦੇ ਤੋਂ ਵੀ ਪੰਜਾਬ ਨੂੰ ਬਚਾਇਆ ਜਾ ਸਕਦਾ ਹੈ, ਸਮਾਜਿਕ ਅਸੁਰੱਖਿਆ ਜਾਂ ਲਾਅ ਐਂਡ ਆਰਡਰ ਦੀ ਜੋ ਸਮੱਸਿਆ ਹੈਗੀ ਆ ਉਹਨੂੰ ਵੀ ਠੀਕ ਕੀਤਾ ਜਾ ਸਕਦਾ ਹੈ। ਸੋ ਇਸ ਤਰ੍ਹਾਂ ਦੇ ਹੋਰ ਵੀ ਜਿਹੜੇ ਅਨੇਕਾਂ ਮਸਲੇ ਹੈਗੇ ਆ, ਉਹ ਸਿਵਲ ਸੁਸਾਇਟੀ ਦੇ ਐਕਟਿਵ ਹੋਣ ਦੇ ਨਾਲ ਹੀ ਹੱਲ ਹੋ ਸਕਦੇ ਆ, ਕਿਉਂਕਿ ਓਨੀ ਦੇਰ ਜਿਹੜਾ ਬੈਲੈਂਸ ਨਹੀਂ ਬਣੇਗਾ, ਨਹੀਂ ਤਾਂ ਫਿਰ ਸਰਕਾਰਾਂ ਆਪਣੀ ਮਨਮਰਜ਼ੀ ਕਰਨਗੀਆਂ, ਜਾਂ ਜਿਸ ਤਰ੍ਹਾਂ ਤੁਸੀਂ ਕਹਿੰਦੇ ਹੋ ਕਿ ਪੁਲਿਸ ਸਟੇਟ ਬਣਦੀ ਜਾ ਰਹੀ ਹੈ, ਤਾਂ ਪੁਲਿਸ ਸਟੇਟ ਬਣਨ ਤੋਂ ਵੀ ਅਸੀਂ ਨਹੀਂ ਰੋਕ ਸਕਾਂਗੇ।
ਲੂੰਬਾ ਜੀ, ਮੈਂ ਤਾਂ ਇਹ ਗੱਲ ਕਹਿਣਾ, ਇੱਕ ਹੋਰ ਕਹਿਣਾ ਕਿ ਇਹਦਾ ਆਗਾਜ਼ ਮੋਗੇ ਤੋਂ ਹੀ ਕਰ ਲੈਣ ਮੋਗੇ ਦੇ ਲੋਕ, ਸਿਵਲ ਸੁਸਾਇਟੀ ਦਾ, ਮੋਗੇ ਦੇ ਪੋਲੀਟੀਕਲ ਆਦਮੀ, ਭਾਵੇਂ ਉਹ ਕਿਸੇ ਪਾਰਟੀ ਦੇ ਆ, ਕਿਸੇ ਦੂਜੇ ਆ, ਸੁਹਿਰਦ ਲੋਕ, ਟੀਚਰ, ਕੁਛ ਕੋਈ ਨਾ ਕੋਈ ਉੱਪਰੋਂ ਉੱਠੇ।
ਬਿਲਕੁਲ। ਹਾਂ, ਨਹੀਂ, ਹਰ ਇੱਕ ਜਗ੍ਹਾ ਤੇ ਲੋਕਲ ਲੈਵਲ ਤੇ ਕਰਨਾ ਪਏਗਾ। ਲੋਕਲ ਲੈਵਲ ਤੇ ਅਸੀਂ ਆਪਦੇ ਗੱਲਾਂ ਨੂੰ ਸ਼ੁਰੂ ਕਰਾਂਗੇ ਤਾਂ ਹੀ ਉਹ ਜਿਹੜਾ ਸਾਨੂੰ ਪੰਜਾਬ ਲੈਵਲ ਤੇ ਲੈ ਕੇ ਜਾਣਗੀਆਂ ਹੌਲੀ ਹੌਲੀ। ਸੋ ਲੋਕਲ ਲੈਵਲ ਤੇ ਜੇਕਰ ਅਸੀਂ ਆਪਣੇ ਮਸਲਿਆਂ ਨੂੰ ਖੁਦ ਹੈਂਡਲ ਕਰਨਾ ਸ਼ੁਰੂ ਕਰਾਂਗੇ ਤਾਂ ਹੀ ਇਹ ਸਾਰੀਆਂ ਸਮੱਸਿਆਵਾਂ ਦਾ ਹੱਲ ਹੋ ਸਕਦਾ ਹੈ। ਸੋ ਸਾਡੇ ਲਈ ਜੁੜਨ ਲਈ ਸੂਦ ਸਾਹਿਬ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਧੰਨਵਾਦ।
ਧੰਨਵਾਦ।
ਬਹੁਤ।